ਚਿਹਰਾ ਤੇਰਾ ਪੜ੍ਹਿਆ ਮੈਂ, ਚਿਹਰਾ ਤੇਰਾ ਪੜ੍ਹਿਆ ਮੈਂ, ਤੂੰ ਨਾ ਪੜ੍ਹਿਆ ਮੇਰਾ। ਲੱਗਣ ਨਾ ਨੇੜੇ ਦਿੱਤਾ, ਲੱਗਣ ਨਾ ਨੇੜੇ ਦਿੱਤਾ, ਤਾਂ ਹੀ ਲੜਨਾ ਫੜਿਆ ਤੇਰਾ, ਤਾਂ ਹੀ ਲੜਨਾ ਫੜਿਆ ਤੇਰਾ। ਯਾਰ ਇੱਕ ਹੁੰਦਾ, ਯਾਰ ਇੱਕ ਹੁੰਦਾ ਸਬਰ ਕਰ ਲੈਂਦਾ, ਯਾਰ ਇੱਕ ਹੁੰਦਾ ਸਬਰ ਕਰ ਲੈਂਦਾ, ਕਿੰਨੇ ਯਾਰ ਯਾਰਾ ਬਣਾਈ ਫਿਰਦਾ। ਵਾਅਦਾ ਵਫਾ ਨਾ ਕੀਤਾ ਕੋਈ, ਵਾਅਦਾ ਵਫਾ ਨਾ ਕੀਤਾ ਕੋਈ, ਦੱਸ ਕਿੱਥੇ ਬੋਲ ਪੁਗਾਈ ਫਿਰਦਾ, ਦੱਸ ਕਿੱਥੇ ਬੋਲ ਪੁਗਾਈ ਫਿਰਦਾ। ਕਿਉਂ ਜਾਨਵਰ ਸਮਝੇ ਤੂੰ ਮੈਨੂੰ, ਕਿਉਂ ਜਾਨਵਰ ਸਮਝੇ ਤੂੰ ਮੈਨੂੰ, ਜੋ ਡਸ ਜਾਵਾਂਗਾ ਜਾਂ ਖਾ ਜਾਵਾਂਗਾ ਮੈਂ, ਜੋ ਡਸ ਜਾਵਾਂਗਾ ਖਾ ਜਾਵਾਂਗਾ ਮੈਂ। ਇਨਸਾਨ ਹਾਂ ਕਰਦਾ ਧਿਆਨ ਹਾਂ, ਇਨਸਾਨ ਹਾਂ ਕਰਦਾ ਧਿਆਨ ਹਾਂ, ਹਰਦਮ ਗੀਤ ਪਿਆਰ ਦੇ ਗਾਵਾਂਗਾ ਮੈਂ, ਹਰਦਮ ਗੀਤ ਪਿਆਰ ਦੇ ਗਾਵਾਂਗਾ ਮੈਂ। ਸੰਗਦੇ ਸਗਾਉਂਦੇ ਪੁੱਛਿਆ ਨਾ ਕਦੇ ਤੇਰਾ ਨਾਂ, ਸੰਗਦੇ ਸਗਾਉਂਦੇ ਪੁੱਛਿਆ ਨਾ ਕਦੇ ਤੇਰਾ ਨਾਂ, ਤੇ ਪੁੱਛਣਾ ਅਸਾਂ ਨੇ ਤੇਰਾ ਹਾਲ ਕਿੱਥੋਂ ਸੀ। ਦੀਦ ਲਈ ਈਦ ਵਾਂਗ ਉਡੀਕਾਂ, ਦੀਦ ਲਈ ਈਦ ਵਾਂਗ ਉਡੀਕਾਂ, ਪਹਿਲਾਂ ਦੀਦ ਕੰਮ ਕਰਦਾ ਪਿੱਛੋਂ ਸੀ। ਗਲੇ 'ਚੋਂ ਨਿਕਲੇ ਨਾ ਆਵਾਜ਼ ਕੋਈ, ਇਸੇ ਲਈ ਸਾਜ਼ ਵਜਾਵਾਂ ਮੈਂ। ਗਲੇ 'ਚੋਂ ਨਿਕਲੇ ਨਾ ਆਵਾਜ਼ ਕੋਈ, ਇਸੇ ਲਈ ਸਾਜ਼ ਵਜਾਵਾਂ ਮੈਂ। ਨਹੀਂ ਆਉਣਾ ਸੁਣ ਕਿਸੇ ਨੇ, ਕਿਉਂ ਢੇਰੀ ਢਾਹ ਬਹਿ ਜਾਵਾਂ ਮੈਂ। ਨਹੀਂ ਆਉਣਾ ਸੁਣ ਕਿਸੇ ਨੇ, ਕਿਉਂ ਢੇਰੀ ਢਾਹ ਬਹਿ ਜਾਵਾਂ ਮੈਂ। ਕੋਲ ਨਾ ਪੱਲੇ ਧੇਲਾ, ਕੋਲ ਨਾ ਪੱਲੇ ਧੇਲਾ, ਮੇਲਾ ਵੇਖਣਾ ਕਿੱਥੋਂ ਏ, ਰਹੇ ਯਾਰ ਅਕੇਲਾ, ਮੇਲਾ ਵੇਖਣਾ ਕਿੱਥੋਂ ਏ। ਫਿਕਰਾਂ ਮਾਰ ਸੁੱਟਿਆ ਨਾਲੇ ਮਹਿੰਗਾਈ ਨੇ, ਫਿਕਰਾਂ ਮਾਰ ਸੁੱਟਿਆ ਨਾਲੇ ਮਹਿੰਗਾਈ ਨੇ, ਪਲ ਪਲ ਮਾਰ ਸੁੱਟਿਆ ਸੱਜਣਾ ਤੇਰੀ ਜੁਦਾਈ ਨੇ, ਪਲ ਪਲ ਮਾਰ ਸੁੱਟਿਆ ਸੱਜਣਾ ਤੇਰੀ ਜੁਦਾਈ ਨੇ। ਜਿਸਮ ਮੁਹਤਾਜ ਕੱਪੜਿਆਂ ਦਾ, ਜਿਸਮ ਮੁਹਤਾਜ ਕੱਪੜਿਆਂ ਦਾ, ਰੂਹ ਮੁਹਤਾਜ ਪਿਆਰ ਦੀ, ਰੂਹ ਮੁਹਤਾਜ ਪਿਆਰ ਦੀ। ਸੰਗਰੂਰਵੀ ਨੂੰ ਤਲਬ ਰਹਿੰਦੀ, ਸੰਗਰੂਰਵੀ ਨੂੰ ਤਲਬ ਰਹਿੰਦੀ, ਨੈਣ ਜੋਤੀ ਦੇ ਦੀਦਾਰ ਦੀ, ਨੈਣ ਜੋਤੀ ਦੇ ਦੀਦਾਰ ਦੀ, ਨੈਣ ਜੋਤੀ ਦੇ ਦੀਦਾਰ ਦੀ।